ਅੱਜ ਵੀਡੀਓ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਇੱਕੋ ਘਰ ਦੀਆਂ ਮਸ਼ੀਨਰੀਆਂ। ਇੱਕ ਤਾਂ ਸਵਿਫਟ ਗੱਡੀ ਹੈ, ਇੱਕ ਆਪਾਂ bullet ਲੈ ਕੇ ਪਹੁੰਚੇ ਆ, ਦੋਵੇਂ ਇੱਕੋ ਘਰੇ ਤੁਹਾਨੂੰ ਮਿਲ ਜਾਣਗੇ। ਤੇ ਹੋਰ ਵੀ ਕਈ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ। ਵਾਰੀ ਸਿਰ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ, ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ, ਤੁਹਾਨੂੰ ਮਿਲ ਗਿਆ ਹੋਊਗਾ ਹਰੇ ਜਿਹੇ ਅੱਖਰਾਂ 'ਚ। ਜੇ ਕਿਸੇ ਨੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣੀ ਹੈ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਆਪਾਂ ਕਰਾਂਗੇ। ਸਵਿਫਟ ਡਿਜ਼ਾਇਰ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, LDI 2015 model ਹੈ ਤੇ ਗੱਡੀ ਸੈਕੰਡ ਓਨਰ ਹੈ ਜੀ। 2.5 ਲੱਖ ਰੁਪਈਆ ਡਿਮਾਂਡ ਇਹਨਾਂ ਨੇ ਆਖਿਆ। ਤੇ ਗੱਡੀ ਜਿੱਥੇ ਖੜੀ ਹੈ, ਮਾਲਕ ਦਾ ਏਰੀਆ ਡਿਸਟ੍ਰਿਕਟ ਅੰਮ੍ਰਿਤਸਰ ਹੈ ਤੇ ਪਿੰਡ ਇਹਨਾਂ ਦਾ ਮਹਿਤਾ ਗਾ। ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਘਰੇ ਤੁਹਾਨੂੰ ਗੱਡੀ ਮਿਲ ਜੂਗੀ। ਮਾਲਕ ਨੇ ਸਾਰਾ ਕੁਝ ਦੱਸਿਆ ਤੇ ਕਾਗਜ਼ ਪੱਤਰ ਵਗੈਰਾ ਸਾਰਾ ਕੁਝ ਆਪਾਂ ਨੂੰ ਵਧੀਆ ਨਾਲ ਮਿਲ ਜਾਣਗੇ। ਗੱਡੀ ਦੇ ਵਿੱਚ ਕਮੀ ਪੇਸ਼ੀ ਕੋਈ ਨਹੀਂ ਹੈਗੀ, ਵਧੀਆ ਮਾਲਕ ਨੇ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ। ਬਾਕੀ ਤੁਹਾਡੇ ਸਾਹਮਣੇ ਜੀ ਸਾਰਾ ਕੁਝ ਤੁਸੀਂ ਦੇਖ ਰਹੇ ਹੋ। 2.5 ਲੱਖ ਰੁਪਏ ਡਿਮਾਂਡ ਇੱਕ ਵਾਰੀ ਇਹਨਾਂ ਨੇ ਦੱਸਿਆਗਾ। ਨੰਬਰ ਬਾਈ ਦਾ 98725 23774। ਕੋਈ ਵੀ ਗੱਲ ਕਰਨੀ ਹੋਵੇ, ਕਿਸੇ ਵੀ ਤਰ੍ਹਾਂ ਦੀ ਗੱਲ ਆਪੇ ਕਰ ਲਿਓ। ਸੈਕੰਡ ਗੱਡੀ ਆਪਾਂ ਆਲਟੋ ਲੈ ਕੇ ਪਹੁੰਚੇ ਹਾਂ ਜੀ, ਆਲਟੋ LXI 2009 model ਆਪਾਂ ਲੈ ਕੇ ਪਹੁੰਚੇ ਹਾਂ। ਗੱਡੀ ਤੀਜੇ ਓਨਰ ਹੈ ਜੀ ਤੇ punjab ਨੰਬਰ ਗੱਡੀ ਹੈ। ਫੁੱਲ AC ਆਪਾਂ ਨੂੰ ਵਰਕਿੰਗ ਦੇ ਵਿੱਚ ਮਿਲ ਜੂਗਾ, ਜਿੰਨੇ ਫੰਕਸ਼ਨ ਵਗੈਰਾ ਹੁੰਦੇ ਸਾਰੇ ਆਪਾਂ ਨੂੰ ਵਰਕਿੰਗ ਦੇ ਵਿੱਚ ਮਿਲ ਜਾਣਗੇ। ਗੱਡੀ ਦਾ ਜਿਹੜਾ ਨੰਬਰ ਲੱਗਿਆ ਹੋਇਆ punjab ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਮੈਟ ਮੂਟ ਵਧੀਆ ਆਪਾਂ ਨੂੰ ਵਿਛੇ ਹੋਏ ਮਿਲ ਜਾਣਗੇ। ਤੇ ਬਾਕੀ ਤੁਸੀਂ ਦੇਖ ਰਹੇ ਹੋ ਤੇ ਮਾਲਕ ਨੇ ਅੰਦਰ LCD ਵਗੈਰਾ ਲਗਵਾਈ ਹੋਈ ਹੈ ਤੇ ਬਹੁਤ ਵਧੀਆ ਜੀ। ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ 1,30,000 ਰੁਪਇਆ ਇਹਨਾਂ ਨੇ ਡਿਮਾਂਡ ਆਖੀ ਹੈ। ਤੇ ਮੇਨ ਗੱਲ, 9 ਮਾਡਲ ਤਾਂ ਗੱਡੀ ਹੈ, ਪਰ ਮਾਲਕ ਨੇ ਪਾਸਿੰਗ ਰੀਨਿਊ ਕਰਵਾਈ ਹੋਈ ਹੈ 2029 ਤੱਕ। ਤੇ ਗੱਡੀ ਆਪਾਂ ਨੂੰ ਮਿਲ ਜੂਗੀ ਪਟਿਆਲੇ ਏਰੀਏ 'ਚ ਘਰੇ ਮਾਲਕ ਦੇ। ਕਿਸੇ ਨੇ ਦੇਖਣੀ ਹੈ, ਕੋਈ ਖਰੀਦਣ ਦਾ ਚਾਹਵਾਨ ਹੈਗਾ, ਤਾਂ ਮਾਲਕ ਨੇ ਕਿਹਾ ਘਰੇ ਆ ਜਾਓ, ਦੇਖ ਲਿਓ ਤੇ ਰਾਇ ਬਣਾ ਲਓ ਚਲਾ ਕੇ ਤੋਰ ਕੇ। ਜਦੋਂ ਪੂਰੀ ਰਾਇ ਬਣ ਜੂਗੀ ਗੱਡੀ ਖਰੀਦਣ ਦੀ, ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਾਂਗੇ, ਉੱਤੇ ਥੱਲੇ ਹੋ ਜਾਊਗਾ, ਮਾਣ ਤਾਨ ਪੂਰਾ ਜੱਚ ਕੇ ਕਰਾਂਗੇ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ ਸੀ, 8556873617। ਗੱਲ ਕਰ ਸਕਦੇ ਹੋ ਜੇ ਕਿਸੇ ਨੇ ਗੱਲ ਕਰਨੀ ਆ। ਹੁਣ ਤੁਸੀਂ ਦੇਖੋ ਜੀ ਇੱਕ ਮਹਿੰਦਰਾ ਦੀ ਗੱਡੀ। ਪਹਿਲਾਂ ਤਾਂ ਟਾਇਰਾਂ ਦੀ ਆਪਾਂ ਗੱਲ ਕਰੀਏ ਤਾਂ ਟਾਇਰ ਆਪਾਂ ਨੂੰ ਵਧੀਆ ਮਿਲ ਜਾਣਗੇ। ਟਾਇਰਾਂ ਦੇ ਵਿੱਚ ਜਿਹੜੇ ਅਲਾਈ ਲੱਗੇ ਹੋਏ ਨੇ ਉਹ ਤੁਸੀਂ ਚੈੱਕ ਕਰੋ ਜੀ, ਬਹੁਤ ਸੋਹਣੇ ਅਲਾਈ ਮਾਲਕ ਨੇ ਪਵਾ ਰੱਖੇ ਨੇ। ਤੇ ਗੱਡੀ ਦੀ ਜਿਹੜੀ ਬਾਡੀ ਲਾਈਨ ਹੈ ਉਹ ਚੈੱਕ ਕਰੋ, ਤੇ ਅੰਦਰੋਂ ਤੁਸੀਂ ਦੇਖੋ ਜੀ, ਇੰਟੀਰੀਅਰ ਦੇਖੋ, ਸੀਟ ਕਵਰ ਦੇਖੋ, LCD ਜਿਹੜੀ ਲੱਗੀ ਹੋਈ ਆ ਉਹ ਦੇਖੋ, ਸਾਰਾ ਕੁਝ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ। ਮਾਡਲ 13, ਸੈਕਿੰਡ ਓਨਰ ਗੱਡੀ ਹੈ, ਕੁੱਲ ਚੱਲੀ ਹੋਈ ਹੈ ਗੱਡੀ 1,28,000 ਕਿਲੋਮੀਟਰ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 1.5 ਲੱਖ ਰੁਪਈਆ ਇਹਨਾਂ ਨੇ ਡਿਮਾਂਡ ਕੀਤੀ ਹੈ ਗੱਡੀ ਦੀ। ਮਾਲਕ ਨੇ ਕਿਹਾ ਘਾਟਾ ਵਾਧਾ ਕਰ ਲਾਂਗੇ ਬਹਿ ਕੇ, ਕੋਈ ਚੱਕਰ ਵਾਲੀ ਗੱਲ ਨਹੀਂ। ਮਾਲਕ ਨੇ ਕਿਹਾ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਖਰੀਦਣ ਦਾ ਚਾਹਵਾਨ ਹੈਗਾ, ਗੱਡੀ ਖੜੀ ਆ ਪਿੰਡ ਮੁੱਲਾਪੁਰ ਦਾਖਾ ਏਰੀਆ 'ਚ, ਘਰੇ ਗੱਡੀ ਤੁਹਾਨੂੰ ਮਿਲ ਜੂਗੀ। ਜੇ ਕਿਸੇ ਨੇ ਦੇਖਣੀ ਹੈ, ਕੋਈ ਖਰੀਦਣ ਦਾ ਚਾਹਵਾਨ ਹੈਗਾ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਰੇਟ ਰੂਟ ਤੁਹਾਨੂੰ ਮੈਂ ਸਾਰਾ ਕੁਝ ਦੱਸ ਹੀ ਦਿੱਤਾ ਤੇ ਨੰਬਰ ਰਹਿ ਗਿਆ, ਮੋਬਾਈਲ ਨੰਬਰ ਮਾਲਕ ਦਾ ਨੋਟ ਕਰ ਲਓ, 9855730045, ਗੱਲ ਕਰ ਲਿਓ ਜੀ। ਬਾਕੀ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਰਹੇ ਹਾਂ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਜੇ ਤੁਹਾਨੂੰ ਲੱਗ ਰਹੀ ਹੈ, ਪਸੰਦ ਜੇ ਤੁਹਾਨੂੰ ਵੀਡੀਓ ਆ ਰਹੀ ਹੈ ਜੀ, ਤਾਂ ਥੱਲੇ ਇੱਕ ਤੁਹਾਨੂੰ ਲਾਈਕ ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ ਜੀ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਡੇਲੀ ਤੁਸੀਂ ਚਾਹੁੰਦੇ ਹੋ ਵੀ ਸਾਡੇ ਕੋਲੇ ਮੈਸੇਜ ਪਹੁੰਚ ਜੇ ਨਵੀਂ ਵੀਡੀਓ ਦਾ, ਤਾਂ ਥੱਲੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ, ਕਿਉਂਕਿ ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ ਜੀ। ਬਾਕੀ ਆਪਾਂ ਡੇਲੀ ਵੀਡੀਓ ਲੈ ਕੇ ਪਹੁੰਚਦੇ ਹਾਂ ਤੇ ਵੀਡੀਓ ਪਸੰਦ ਜੇ ਤੁਹਾਨੂੰ ਆ ਰਹੀ ਹੈ ਤਾਂ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ ਕਿਸੇ ਵੀ ਏਰੀਆ 'ਚ ਕਿਸੇ ਕੋਲੇ ਵੀ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ। ਤੇ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਪੂਰੀ ਵੀਡੀਓ 'ਚ, ਉੱਤੇ ਆਪਣਾ ਨੰਬਰ ਲਿਖਿਆ ਰਹਿੰਦਾ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਤੇ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ ਹੈ, ਮਕਾਨ, ਗੱਡੀ, ਮੋਟਰਸਾਈਕਲ, ਚਾਹੇ ਕੁਝ ਵੀ ਹੈ, ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਬਸ ਭੇਜ ਦਿਆ ਕਰੋ। ਬਸ ਇੱਕ ਗੱਲ ਦਾ ਧਿਆਨ ਰੱਖਿਆ ਕਰੋ, ਬੇਨਤੀ ਵਾਲੀ ਗੱਲ ਹੈ ਵੀ ਰੇਟ ਜਿਹੜਾ ਤੁਸੀਂ ਲਾ ਕੇ ਭੇਜਦੇ ਹੋ ਉਹ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ। ਹੁਣ ਆਪਾਂ ਗੱਲ ਕਰਦੇ ਹਾਂ ਜੀ bullet ਦੀ। ਆਪਣੇ ਕੋਲੇ ਇੱਕ ਤਾਂ ਇਹ bullet ਪਹੁੰਚੇਗਾ, ਇੱਕ ਤੁਹਾਨੂੰ ਅੱਗੇ ਗੱਡੀ ਦੇਖਣ ਨੂੰ ਮਿਲੂਗੀ ਸਵਿਫਟ। ਪਹਿਲਾਂ ਆਪਾਂ bullet ਦੀ ਗੱਲ ਕਰਦੇ ਹਾਂ, ਦੋਵੇਂ ਇੱਕੋ ਘਰੇ ਤੁਹਾਨੂੰ ਮਿਲ ਜਾਣਗੇ। ਤੇ ਕਿਸੇ ਨੇ bullet ਖਰੀਦਣਾ ਹੋਵੇ bullet ਖਰੀਦ ਲਿਓ, ਕਿਸੇ ਨੇ ਗੱਡੀ ਖਰੀਦਣੀ ਹੋਵੇ ਗੱਡੀ ਖਰੀਦ ਲਿਓ, ਕਿਸੇ ਨੇ ਦੋਵੇਂ ਮਸ਼ੀਨਰੀਆਂ ਖਰੀਦਣੀਆਂ ਇਹ ਦੋਵੇਂ ਵੀ ਖਰੀਦ ਸਕਦੇ ਹੋ। ਜੇ ਆਪਾਂ ਪਹਿਲਾਂ ਗੱਲ ਕਰੀਏ ਤਾਂ bullet ਦੇਖੋ 10 ਮਾਡਲ ਹੈ, 5 ਸਪੀਡ bullet ਹੈ ਜੀ ਇਹ। ਇੰਜਣ ਬਹੁਤ ਵਧੀਆ ਜੀ, ਸਮੂਥ ਹੈ ਤੇ bullet ਦੀ ਆਵਾਜ਼ ਬਹੁਤ ਵਧੀਆ ਮਾਲਕ ਨੇ ਦੱਸਿਆਗਾ। ਫਰੰਟ ਟਾਇਰ ਤੇ ਸੀਟ ਕਵਰ ਨਵੇਂ ਨੇ ਤੇ ਪਾਸਿੰਗ ਹੈਗੀ ਹੈ ਇਹਦੀ। ਤੇ ਇਹਨਾਂ ਦਾ ਪਿੰਡ ਜਿਹੜਾ ਹੈਗਾ ਮਲੇਰਕੋਟਲੇ ਦੇ ਵਿੱਚ ਪੈ ਜਾਂਦਾ ਜੀ, ਮਲੇਰਕੋਟਲੇ ਦੇ ਵਿੱਚ ਇਹਨਾਂ ਦਾ ਪਿੰਡ ਹੈ।
ਮੁਹੰਮਦਪੁਰ। ਤੇ ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ ਜਾਂ ਇਹ bullet, ਜਾ ਕੇ ਦੇਖ ਸਕਦੇ ਹੋ। ਤੇ ਡਿਮਾਂਡ ਇਹਨਾਂ ਨੇ 1 ਲੱਖ ਰੁਪਈਆ ਕੀਤੀ ਹੈਗੀ bullet ਦੀ। ਬਾਕੀ ਮਾਲਕ ਨੇ ਕਿਹਾ ਬਹਿ ਕੇ ਕਰ ਲਾਂਗੇ, ਤੇ ਮਾਲਕ ਨੇ ਜਾਣਾ ਜੀ ਬਾਹਰ, ਤਾਂ ਕਰਕੇ ਦੋਵੇਂ ਮਸ਼ੀਨਰੀਆਂ ਆਪਦੀਆਂ ਇਹਨਾਂ ਨੇ ਸੇਲ ਕਰਨੀ ਹੈ। ਤੇ ਮੋਬਾਈਲ ਨੰਬਰ ਸੇਮ ਰਹਿਣਗੇ। ਤੇ ਅੱਗੇ ਤੁਹਾਨੂੰ ਗੱਡੀ ਵੀ ਦਿਖਾ ਦੇਣਾ, ਉਹ ਵੀ ਤੁਸੀਂ ਦੇਖ ਲਓ। ਸਵਿਫਟ ਗੱਡੀ ਚੈੱਕ ਕਰੋ ਹੁਣ, 5 ਮਾਡਲ ਹੈ, 2025 ਤੱਕ ਗੱਡੀ ਦੀ ਪਾਸਿੰਗ ਰਿਨਿਊ ਹੋਈ ਹੈ। ਸਰਵਿਸ ਵਧੀਆ ਆਪਾਂ ਨੂੰ ਮਿਲ ਜੂਗੀ, ਹਰ ਪਾਸਿਓਂ ਹਰ ਤਰ੍ਹਾਂ ਦੀ ਫੁੱਲ ਗਾਰੰਟੀ ਆ। ਮਾਲਕ ਨੇ ਦੱਸਿਆ ਕੋਈ ਵੀ ਪ੍ਰੋਬਲਮ ਨਹੀਂ। ਤੇ ਏਰੀਆ ਵੀ ਸੇਮ ਰਹੂਗਾ ਜੀ, ਮਲੇਰਕੋਟਲੇ ਦੇ ਵਿੱਚ ਪਿੰਡ ਪੈ ਜਾਂਦਾ ਮੁਹੰਮਦਪੁਰ। ਘਰੇ ਗੱਡੀ ਖੜੀ ਹੈ, 1.15 ਮਾਲਕ ਨੇ ਡਿਮਾਂਡ ਰੱਖੀ ਹੈ। ਨੰਬਰ 7837722738, ਗੱਲ ਕਰ ਲਿਓ ਜੀ। ਹੁਣ ਆਪਾਂ ਇੱਕ ਗੱਡੀ ਦੀ ਗੱਲ ਕਰਾਂਗੇ। ਗੱਡੀ ਤੁਸੀਂ ਚੈੱਕ ਕਰੋ, ਆਪਣੇ ਕੋਲੇ ਗੱਡੀ ਜਿਹੜੀ ਪਹੁੰਚੀ ਹੈ ਕੁੱਲ 57,000 ਦੀ ਡਿਮਾਂਡ ਦੇ ਵਿੱਚ ਭਵਾਨੀਗੜ੍ਹ ਏਰੀਆ 'ਚ ਗੱਡੀ ਪਹੁੰਚੀ ਹੈ। 75-80 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। 2028 ਤੱਕ ਆਪਾਂ ਨੂੰ ਪਾਸਿੰਗ ਮਿਲ ਜੂਗੀ। 4 ਮਾਡਲ ਗੱਡੀ ਹੈ, ਕੰਡੀਸ਼ਨ ਵਧੀਆ, ਗੱਡੀ ਸੋਹਣੀ ਹੈ, ਮਾਲਕ ਨੇ ਰੱਖੀ ਵਧੀਆ ਹੋਈ ਹੈ, ਅੰਦਰੋਂ ਵੀ ਗੱਡੀ ਵਧੀਆ ਪਈ ਹੈ, ਬਾਹਰੋਂ ਵੀ ਪੂਰੀ ਵਧੀਆ ਪਈ ਹੈ। ਜਿਹਨੂੰ ਵੀ ਪਸੰਦ ਆਉਂਦੀ ਹੈ, ਕਿਸੇ ਨੇ ਜਾ ਕੇ ਦੇਖਣੀ ਹੋਵੇ ਗੱਡੀ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਸਟਾਰਟ ਕਰਕੇ ਦੇਖਣੀ ਕਿਸੇ ਨੇ ਸਟਾਰਟ ਕਰਕੇ ਦੇਖ ਲਿਓ। ਬਾਕੀ ਅੰਦਰ ਬਾਹਰੋਂ ਸਾਰਾ ਕੁਝ ਤੁਸੀਂ ਦੇਖ ਰਹੇ ਹੋ, ਮਾਲਕ ਨੇ ਵਧੀਆ ਰੱਖੀ ਹੋਈ ਹੈ। punjab ਨੰਬਰ ਹੈ ਜੀ, ਤੇ ਨੰਬਰ ਆਪਾਂ ਸਕਰੀਨ ਤੇ ਤੁਹਾਨੂੰ ਦੇ ਵੀ ਦਿੱਤਾ, ਤੁਹਾਨੂੰ ਮਿਲ ਗਿਆ ਹੋਊਗਾ, ਗੱਲ ਕਰ ਲਿਓ। ਹੁਣ ਆਪਾਂ ਇੱਕ ਮੋਟਰਸਾਈਕਲ ਦੀ ਗੱਲ ਕਰਾਂਗੇ। ਮੋਟਰਸਾਈਕਲ ਮਾਲਕ ਨੇ ਆਪਣੇ ਕੋਲੇ ਸੇਲ ਵਾਸਤੇ ਭੇਜਿਆ ਹੋਇਆ। ਜੇ ਆਪਾਂ ਮੋਟਰਸਾਈਕਲ ਦੀ ਗੱਲ ਕਰੀਏ ਤਾਂ ਡਿਮਾਂਡ ਜਿਹੜੀ ਇਹਨਾਂ ਨੇ ਕੀਤੀ ਆ 45,000 ਰੁਪਏ ਕੀਤੀ ਹੈ। ਜਗਰਾਉਂ ਮਾਲਕ ਦਾ ਏਰੀਆ ਗਾ। ਕਿਸੇ ਨੇ ਜਾ ਕੇ ਦੇਖਣਾ ਹੋਵੇ ਮੋਟਰਸਾਈਕਲ ਤਾਂ ਮਾਲਕ ਨੇ ਦੱਸਿਆ ਵੀ ਜਗਰਾਉਂ ਘਰੇ ਖੜ੍ਹਾ ਹੈਗਾ, ਜਾ ਕੇ ਤੁਸੀਂ ਦੇਖ ਵੀ ਸਕਦੇ ਹੋ ਜੇ ਕਿਸੇ ਨੇ ਦੇਖਣਾ ਹੋਵੇ ਜੀ। ਬਾਕੀ ਸਾਰਾ ਕੁਝ ਵਧੀਆ ਗਾ, ਬਾਕੀ ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਵੀ ਰਹੇ ਹੋ। ਤੇ ਕਿਸੇ ਨੂੰ ਵੀ ਪਸੰਦ ਜੇ ਆਉਂਦਾ ਗਾ, ਕੋਈ ਗੱਲ ਕਰਨਾ ਤੁਸੀਂ ਚਾਹੁੰਦੇ ਹੋ ਤਾਂ ਮਾਲਕ ਦਾ ਮੋਬਾਈਲ ਨੰਬਰ ਵਗੈਰਾ ਤੁਹਾਨੂੰ ਸਾਰਾ ਕੁਝ ਸਕਰੀਨ ਤੇ ਮਿਲ ਗਿਆ ਹੋਊਗਾ। ਕੋਈ ਵੀ ਗੱਲ ਕਰਨੀ ਹੈ ਗੱਲ ਕਰ ਲਿਓ। ਬਾਕੀ ਜਗਰਾਉਂ ਘਰੇ ਮਿਲ ਜੂਗਾ, 18 ਮਾਡਲ ਹੈ, ਪਹਿਲੇ ਨਾਮ ਹੈ, 45,000 ਰੁਪਏ ਡਿਮਾਂਡ ਹੈ ਜੀ। ਆ ਡਿਮਾਂਡ ਨਹੀਂ, ਇਹਨਾਂ ਨੇ ਫਿਕਸ ਰੇਟ ਦੱਸਿਆ। ਬਾਕੀ ਮਾਲਕ ਨੇ ਕਿਹਾ ਹੈਗਾ ਇੱਕ ਵਾਰੀ ਫੋਨ ਕਰ ਲਿਓ, ਸਾਰਾ ਕੁਝ ਤੁਹਾਨੂੰ ਦੱਸ ਦੇਣਗੇ। ਮਾਲਕ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਹੀ ਗਿਆ ਜੀ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਅੱਜ ਲਈ ਬਸ ਇੰਨੇ ਜੀ। ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ, ਵਧੀਆ ਲੱਗੀ ਹੈ ਤਾਂ ਲਾਈਕ ਜਰੂਰ ਕਰ ਦਿਓ, ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ, ਪਿਆਰ ਬਣਾ ਕੇ ਰੱਖਿਆ ਕਰੋ ਚੈਨਲ ਤੇ। ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰਿਓ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚੋਂ ਕਿਹੜੀ ਮਸ਼ੀਨਰੀ ਕਿੱਥੋਂ ਤੁਹਾਨੂੰ ਚਾਹੀਦੀ ਹੈ, ਕਿੰਨੇ ਰੇਟ ਦੇ ਵਿੱਚ।